ਸਲੇਰਨ ਡੈਮ ਜੋ ਹੈ, ਜਿੱਥੇ ਆਪਾਂ ਇਸ ਵਕਤ ਮੌਜੂਦ ਹਾਂ, ਇਹਦੇ ਤੇ ਈਕੋ ਪ੍ਰੋਜੈਕਟ ਦਾ ਇੱਕ ਜਿਹੜਾ ਟੂਰਿਜ਼ਮ ਦਾ ਪ੍ਰੋਜੈਕਟ ਲਾਂਚ ਕੀਤਾ, ਜਿਹਦੇ ਵਿੱਚ ਚਾਰ ਜਿਹੜੇ ਟਰੀ ਹਾਊਸ ਕਹਿ ਲਓ ਜਾਂ ਤੁਸੀਂ ਉਹਨੂੰ ਕਹੋ ਕਿ ਈਕੋ ਪ੍ਰੋਜੈਕਟ ਦੇ ਚਾਰ ਹਟਸ ਨੇ, ਜੋ ਦੋ ਹਟਸ ਜਿਹੜੀਆਂ ਨੇ ਫੈਮਿਲੀ ਹਟਸ ਨੇ, ਜਿਸ 'ਚ ਡਬਲ ਡਬਲ ਬੈੱਡਰੂਮ ਨੇ, ਦੋ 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 ਕਮਰੇ ਸਮਝੋ, ਤੇ ਦੋ ਕਪਲ ਹਟਸ ਕਹਿੰਦੇ ਉਹਨਾਂ ਨੂੰ, ਪ੍ਰਾਈਵੇਟ ਜੇ ਕੋਈ ਫੈਮਿਲੀ ਲੈਣਾ ਚਾਹੁੰਦੀ ਹੈ, ਦੋ ਉਹਨੇ। ਤੇ ਬੜਾ ਸੁੰਦਰ ਦ੍ਰਿਸ਼ ਜਿਹੜਾ ਡੈਮ ਦਾ, ਉਹ ਨਾਲ ਕੈਫੇਟੇਰੀਆ, ਅੱਸੀ ਦੇ ਲਗਭਗ ਲੋਕ ਬੈਠ ਸਕਦੇ ਨੇ ਵਿੱਚ, ਤੇ ਬੱਚਿਆਂ ਦੇ ਖੇਡਣ ਵਾਸਤੇ ਪਲੇਗਰਾਉਂਡ, ਤੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਡੈਮ ਦੇ ਵਿੱਚ ਬੋਟਿੰਗ ਦਾ ਜਿਹੜਾ ਉਹਦਾ ਟੈਂਡਰ ਵੀ ਲੱਗ ਜਾਊਗਾ। ਤੇ ਦੋ ਕਰੋੜ ਅੱਸੀ ਲੱਖ ਰੁਪਏ ਦੀ ਲਾਗਤ ਇੱਥੇ ਆਈ ਹੈ। ਤੇ ਕਿਉਂਕਿ ਇਹ ਏਰੀਆ ਬਹੁਤ ਟੂਰਿਜ਼ਮ ਨੂੰ ਰਿਪਰੈਜ਼ੈਂਟ ਕਰਦਾ ਹੈ, ਅੱਗੇ ਧਰਮਸ਼ਾਲਾ ਨੂੰ, ਮਨਾਲੀ ਨੂੰ ਸੜਕਾਂ ਜਾਂਦੀਆਂ, ਮਾਤਾ ਚਿੰਤਪੁਰਨੀ ਜੀ ਨੂੰ ਲੋਕ ਮੱਥਾ ਟੇਕਣ ਜਾਂਦੇ ਆ ਬਹੁਤ। ਸੋ ਪਹਿਲਾਂ ਚੌਹਾਲ ਵਾਲਾ ਬਹੁਤ ਕਾਮਯਾਬੀ ਨਾਲ ਚੱਲ ਰਿਹਾ, ਚੌਹਾਲ ਤੋਂ ਬਾਅਦ ਇਸ ਡੈਮ ਤੇ ਜਿਹੜਾ ਉਹ ਟੂਰਿਜ਼ਮ ਡਿਪਾਰਟਮੈਂਟ ਨੇ, ਫੋਰੈਸਟ ਡਿਪਾਰਟਮੈਂਟ ਨੇ ਮਿਲ ਕੇ ਕੰਮ ਕੀਤਾ।